ਅੱਜ ਪਿੱਛੇ।
1 ਰੁਪਿਆ ਨਹੀਂ ਬਈ ਲਾਇਆ ਨੇ, ਪਹਿਲਾਂ ਦੇ ਕਮਰੇ ਪਏ ਵੇ ਇਹ ਤਾਂ ਫੁੱਕੀ ਟਾਵਰ ਦਾ ਮਾਰਾ ਗਿਆ ਇੱਥੇ। ਲੋਕਾਂ ਨੇ ਵੋਟਾਂ ਪਾਈਆਂ ਸੀ ਇਹਨੂੰ, 1 ਰੁਪਈਏ ਦਾ ਕੰਮ ਨਹੀਂ ਕਰਿਆ ਬੰਦੇ ਨੇ। ਗੁਰਦੁਆਰੇ ਸਹੁੰ ਖਾ ਕੇ ਸਾਡੇ ਲਵੇਰੀ ਚਰਚ ਤੇ ਬਣਿਆ ਜਿੱਥੇ ਇੱਥੇ ਬੇਰਿੰਗ ਵਾਲੇ ਚ ਆ ਕਿ ਮੈਂ ਸੜਕ ਬਣਾਉਂਗਾ। ਇਹਨੂੰ ਪੁੱਛੀ ਕੋਈ ਸੜਕ ਬਣਾਈ ਹੈ ਬੰਦੇ ਨੇ? ਸਹੁੰ ਖਾ ਗਿਆ ਸੀ ਕਰਕੇ ਕੋਈ ਲਵੇਰੀ ਵਾਲੇ ਬੇਰੀ ਵਾਲੇ ਗੁਰਦੁਆਰੇ ਚ ਤੇ ਸੜਕ ਨਹੀਂ ਬਣਾ ਸਕਿਆ ਬੰਦਾ। ਅੱਜ ਕਿਹੜਾ ਮਾਰਿਆ, 3 ਸਾਲ ਹੋ ਗਏ ਜਿੱਤੇ ਨੂੰ ਇਹਨੂੰ, ਕਦੇ ਲੋਕਾਂ ਦਾ ਧੰਨਵਾਦ ਨਹੀਂ ਕਰਨਾ। ਇਹਨੇ ਬਈ ਕੁਝ ਨਹੀਂ ਬਣਾਇਆ ਡੱਕਾ ਆਹ, ਇਹ ਤਾਂ ਪਹਿਲਾਂ ਦੇ ਬਣੇ ਵੇ ਨੇ।
ਕਿਸ ਤਰ੍ਹਾਂ ਦਾ ਫੀਲ ਕਰਦੇ ਹੋ ਇਸ ਤਰ੍ਹਾਂ ਦਾ ਐਮਐਲਏ?
ਸਾਨੂੰ ਚਾਹੀਦਾ ਨਹੀਂ ਇਹ ਜਿਹਾ ਬੰਦਾ ਸੜਿਆ ਵਾ। ਲੋਕਾਂ ਨੇ ਵੋਟਾਂ ਪਾਈਆਂ ਸੀ ਨੇ ਗਰੀਬ ਦਾ, ਕੋਈ ਨੇ ਗਰੀਬ ਵੀ ਸ਼ਡਿਊਲ ਕਾਸਟ ਤੋਂ ਹੈ, ਇਹਨੇ ਕਰੀ ਬਾਜ਼ ਨਹੀਂ ਚੱਕੀ ਕਿਸੇ ਸ਼ਡਿਊਲ ਕਾਸਟ ਦੀ ਜਾ ਕੇ ਵੀ ਭਾਈ ਮੈਂ ਤੁਹਾਡੇ ਹੱਕਾਂ ਵਾਸਤੇ ਮਰਦਾ। ਕੱਲੇ ਕਰਿਓ ਬੋਲਦਾ ਕਿ ਮੈਂ ਪੁਲ ਬਣਾ ਦੂੰ, ਦੱਸ ਉੱਥੇ ਕਿਹੜਾ ਦਰਿਆ ਪੈਂਦਾ। ਫਾਹੇ ਦਾ ਲੋਕ ਇੱਥੇ ਚੜਾ ਦੇ ਦੂ ਕੱਲੇ ਬੰਦੇ ਨੇ।
ਅੱਜ ਸਕੂਲ ਦਾ ਉਦਘਾਟਨ ਕਰਨ ਆਇਆ, ਕਿਸ ਤਰ੍ਹਾਂ?
ਇੱਕ ਨਹੀਂ ਬਾਈ ਨੇ ਦੀਵਾਨੀ ਲਾਈ ਯਾਰ 1 ਰੁਪਈਏ ਦੀ ਵੀ ਪਿੱਛੋਂ ਚਵਾਨੀ ਲਾਈ ਹੋਏ ਬੰਦਾ ਅੱਜ ਆਇਆ 3 ਸਾਲ ਜਿੱਤ ਕੇ ਇਹ।
ਕਦੋਂ ਤੋਂ ਬਣੇ ਜੇ ਕਮਰੇ ਬਣੇ?
ਇਹਦਾ ਪਹਿਲਾਂ ਦੇ ਬਣੇ ਵੇ ਸਾਡੇ ਪੁਰਾਣੇ ਜੀ।
ਕਿੰਨਾ ਸਮਾਂ ਹੋ ਗਿਆ ਇਹਨਾਂ ਨੂੰ ਬਣੇ?
ਇਹਨਾਂ ਨੂੰ ਬਣੇ ਹੋਗੇ 2 ਸਾਲ ਹੋ ਗਏ ਜੀ ਤਿੰਨ ਪਹਿਲਾਂ ਦੇ ਬਣੇ ਹੋਏ, ਇਹਨਾਂ ਦੀਵਾਨੀ ਨਹੀਂ ਲਾਈ ਯਾਰ। ਕਿਸੇ ਦੱਸ ਦੇ ਕਿਹੜੇ ਸਰਪੰਚ ਨੂੰ ਗ੍ਰਾਂਟ ਦਿੱਤੀ ਹੈ ਬੰਦੇ ਨੇ।